ਅੱਜ ਦੁਸਹਿਰੇ ਦਾ ਦਿਨ ਆ ਤੇ ਅਸੀਂ ਜੋਧਪੁਰ ਦੇ ਵਿੱਚ ਮੰਡੋਰ ਗਾਰਡਨ ਘੁੰਮਣ ਆਏ ਹੋਏ ਆ। ਸਵਾਗਤ ਹੈ ਤੁਹਾਡਾ Everyday with Shamsher ਤੇ, ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਤੇ ਮੰਡੋਰ ਗਾਰਡਨ ਦਾ ਨਾਮ ਮੰਦੋਦਰੀ ਦੇ ਨਾਮ ਤੇ ਹੀ ਪਿਆ ਸੀ। ਇਹ ਮੰਦੋਦਰੀ ਦਾ ਪੇਕਾ ਪਿੰਡ ਆ। ਇੱਥੇ ਰਾਵਣ ਤੇ ਮੰਦੋਦਰੀ ਦੀ ਸ਼ਾਦੀ ਇੱਥੇ ਹੀ ਹੋਈ ਸੀ। ਤੇ ਇੱਥੇ ਆ ਕੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਲੋਕਲ ਲੋਕਾਂ ਤੋਂ ਵੀ ਇੱਥੇ ਰਾਵਣ ਦੀ ਪੂਜਾ ਵੀ ਕਰੀ ਜਾਂਦੀ ਹੈ। ਤੇ ਅੱਜ ਦੁਸਹਿਰੇ ਦਾ ਦਿਨ ਹੈ, ਬਾਕੀ ਸਾਰੇ ਦੇਸ਼ ਦੁਨੀਆ ਦੇ ਵਿੱਚ ਲੋਕ ਦੁਸਹਿਰਾ ਮਨਾ ਰਹੇ ਨੇ ਤੇ ਇੱਥੇ ਗਮਗੀਨ ਮਾਹੌਲ ਆ ਕਾਫੀ, ਕਿਉਂਕਿ ਜਿਹੜਾ ਇਹ ਮੰਡੋਰ ਗਾਰਡਨ ਆ, ਇੱਥੇ ਮੰਦੋਦਰੀ ਦਾ ਪੇਕਾ ਪਿੰਡ ਸੀ ਤੇ ਰਾਵਣ ਦਾ ਮੰਦੋਦਰੀ ਨਾਲ ਵਿਆਹ ਵੀ ਇਸੇ ਜਗ੍ਹਾ ਤੇ ਹੀ ਹੋਇਆ ਸੀ। ਇੱਥੇ ਮੰਡਪ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ ਸੀ। ਤੇ ਜਿਹੜਾ ਰਾਵਣ ਸੀ, ਉਹ ਚਾਰ ਵੇਦਾਂ ਦਾ ਗਿਆਤਾ ਸੀ, ਬਹੁਤ ਉਹਨੂੰ ਗਿਆਨ ਸੀ, ਬਹੁਤ ਗਿਆਨਵਾਨ ਬੰਦਾ ਸੀ। ਤੇ ਦੇਖੋ, ਇੱਥੇ ਇਹ ਲੋਕ ਦੱਸਦੇ ਨੇ ਵੀ ਇੱਥੇ ਰਾਵਣ ਦੀ ਪੂਜਾ ਵੀ ਹੁੰਦੀ ਆ ਤੇ ਅੱਜ ਇੱਥੇ ਗਮਗੀਨ ਮਾਹੌਲ ਆ ਕਾਫੀ। ਤੇ ਬਸ ਅੱਜ ਤੱਕ ਇੰਨਾ ਹੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।